ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਜੋੜਾ ਘਰ ਆ ਜੀ। ਸੰਗਤੋ, ਤੁਸੀਂ ਦੇਖ ਸਕਦੇ ਹੋ ਹੁਣ ਪੁਲ ਦੀ ਵੀ ਤਿਆਰੀ ਚੱਲ ਰਹੀ ਆ, ਨਾਲ ਨਾਲ ਪੁਲ ਬਣ ਰਿਹਾ ਜੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ rada sahib ਦੇ ਵਿੱਚ, ਗੁਰਦੁਆਰਾ ਕਰਮਸਰ rada sahib ਜੀ। ਤੇ ਬਾਬਾ ਜੀ ਦੀ ਬਰਸੀ ਇੱਕੀ ਤੋਂ ਛੱਬੀ ਅਗਸਤ ਤੱਕ ਸ਼ੁਰੂ ਹੋਣ ਵਾਲੀ ਹੈ ਜੀ ਬਾਬਾ ਜੀ ਦੀ ਬਰਸੀ, ਤੇ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਣਗੀਆਂ ਸੰਗਤੋ। ਤੇ ਤੁਸੀਂ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ, ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਅੰਦਰੋਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਵੀ ਕਰਵਾਉਂਦੇ ਹਾਂ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਮੁੱਖ ਐਂਟਰੀ ਗੇਟ ਆ ਜੀ ਗੁਰਦੁਆਰਾ ਕਰਮਸਰ rada sahib ਜੀ ਦਾ। ਤੇ ਅੱਜ ਹੈਗੀ ਆ ਉੱਨੀ ਅਗਸਤ ਜੀ। ਉੱਨੀ ਅਗਸਤ ਦੀ ਆਪਾਂ ਤੁਹਾਨੂੰ ਵੀਡੀਓ ਇਹ ਦਿਖਾ ਰਹੇ ਹਾਂ, ਤੇ ਨਾਲ ਦੀ ਨਾਲ ਤੁਹਾਨੂੰ ਦੋਸਤੋ ਅੱਗੇ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਜੀ ਦੇ। ਵੀਡੀਓ ਨਾਲ ਬਣੇ ਰਹੋ। ਤੇ ਸੰਤ ਈਸ਼ਰ ਸਿੰਘ ਜੀ ਮਹਾਰਾਜ ਜੀ ਦਾ ਪੰਜਾਹਵੀਂ ਬਰਸੀ ਆ ਜੀ। ਤੁਸੀਂ ਦੇਖ ਸਕਦੇ ਹੋ ਉਧਰਲੇ ਪਾਸੇ ਬੋਰਡ ਲੱਗਿਆ ਬਾਬਾ ਜੀ ਦੀ ਬਰਸੀ ਦਾ। ਇੱਕੀ ਤੋਂ ਛੱਬੀ ਅਗਸਤ ਤੱਕ ਸਾਰੀਆਂ ਸੰਗਤਾਂ ਜ਼ਰੂਰ ਦਰਸ਼ਨ ਕਰਨ ਲਈ ਆਓ ਜੀ। ਅਸੀਂ ਨਾਲ ਦੀ ਨਾਲ ਸੰਗਤੋਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਤੇ ਇਸ ਤੋਂ ਬਾਅਦ ਤੁਹਾਨੂੰ ਇੱਕੀ, ਬਾਈ, ਤੇਈ ਅਗਸਤ ਨੂੰ ਰਾਜਾ ਸਾਹਿਬ ਜੀ ਦੀ ਬਰਸੀ ਆ ਜੀ, ਠੀਕ ਆ ਜੀ, ਨਵੇਂ ਸ਼ਹਿਰ ਵੱਲ ਰਾਜਾ ਸਾਹਿਬ ਜੀ ਦੀ, ਉੱਥੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਨਾਲ ਦੀ ਨਾਲ ਵੀਡੀਓ ਨਾਲ ਦੋਸਤੋ ਸਾਰੇ ਦੇਖਦੇ ਰਹੋ। ਤੇ ਹੁਣ ਆਪਾਂ ਤੁਹਾਨੂੰ rada sahib ਜੀ ਦੇ ਅੰਦਰੋਂ ਪੂਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ ਜੀ।
ਜੁੱਤੀਆਂ ਲਾਓ ਜਾਨ ਮੈਂ ਭੋਰਾ ਸਾਹਿਬ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਜੋੜਾ ਘਰ ਆ ਜੀ, ਤੇ ਜੋੜਾ ਘਰ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਰਸ਼ਨ ਕਰ ਰਹੀਆਂ ਤੇ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਸੰਗਤਾਂ। ਗੁਰਦੁਆਰਾ rada sahib ਜੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸਿਓਂ ਹੱਥ ਧੋ ਕੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਅੰਦਰ। ਤੇ ਉਧਰ ਪਾਰਕ ਬਣੀ ਆ ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਹੋ ਸੰਗਤਾਂ ਆਈਆਂ ਹੋਈਆਂ ਦਰਸ਼ਨਾਂ ਦੇ ਲਈ। ਵੀਡੀਓ ਨਾਲ ਬਣੇ ਰਹੋ ਦੋਸਤੋ, ਫੁੱਲ ਵਲੌਗ ਆਪਾਂ ਤੁਹਾਨੂੰ ਦਿਖਾਉਨੇ ਆ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ rada sahib ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਲਈ ਪਹੁੰਚੀਆਂ ਹੋਈਆਂ। sant baba isher singh ji ਮਹਾਰਾਜ ਜੀ ਦੀ ਬਰਸੀ ਸਟਾਰਟ ਹੋਣ ਵਾਲੀ ਆ। ਅੱਜ ਉੱਨੀ ਤਰੀਕ ਆ ਜੀ, ਉੱਨੀ ਅਗਸਤ ਦਾ ਦਿਨ ਆ ਜੀ। ਤੁਸੀਂ ਦੇਖ ਸਕਦੇ ਹੋ ਤੇ ਦਰਸ਼ਨਾਂ ਲਈ ਜ਼ਰੂਰ ਆਓ ਸੰਗਤੋ। ਸੰਗਤੋ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ ਪਾਰਕ ਆ ਜੀ, ਬਹੁਤ ਹੀ ਪਿਆਰੀ ਸੰਗਤਾਂ ਦੇ ਆਰਾਮ ਕਰਨ ਨੂੰ ਬਣਾਈ ਗਈ ਆ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ ਜੀ ਤੇ ਅਸੀਂ ਆ ਗਏ ਆ ਮੱਥਾ ਟੇਕਣ ਤੇ ਨਾਲ ਦੀ ਨਾਲ ਸੰਗਤੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ ਜੀ। ਦੋਸਤੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲ ਦੀ ਨਾਲ ਆਪਣੀਆਂ ਵੀਡੀਓ ਹੁਣ ਆਉਂਦੀਆਂ ਰਹਿਣਗੀਆਂ ਜੀ। ਸਾਹਮਣੇ ਐਂਟਰੀ ਗੇਟ ਆ ਜਿੱਥੋਂ ਅਸੀਂ ਆਏ ਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਮੁੱਖ ਐਂਟਰੀ ਗੇਟ ਆ ਗੁਰਦੁਆਰਾ ਸਾਹਿਬ ਜੀ ਦਾ।
ਹਾਂਜੀ ਦੋਸਤੋ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ, ਤੇ ਉਧਰਲੇ ਪਾਸੇ ਕਾਰ ਸੇਵਾ ਦਾ ਕੰਮ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਉਧਰਲੇ ਪਾਸੇ ਮਿਸਤਰੀ ਲੱਗੇ ਹੋਏ ਆ ਤਾਂ ਸੰਗਤਾਂ ਕੰਮ ਕਰ ਰਹੀਆਂ। ਪ੍ਰਮਾਤਮਾ ਹਮੇਸ਼ਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਦਰਸ਼ਨਾਂ ਲਈ ਆਈਆਂ। ਤੁਸੀਂ ਦੇਖ ਸਕਦੇ ਹੋ ਇੱਧਰ ਸ਼੍ਰੀ ਹਜ਼ੂਰ ਪਰਮ ਸੰਤ ਈਸ਼ਰ ਸਿੰਘ ਜੀ ਮਹਾਰਾਜ ਇਸ ਸਥਾਨ ਉੱਪਰ ਕੁਰਸੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨਾਲ ਪਰਮਾਰਥਿਕ ਬਚਨ ਕਰਿਆ ਕਰਦੇ ਸਨ, ਜਿਸ ਜਗ੍ਹਾ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੰਗਤੋ, ਤੁਸੀਂ ਦੇਖ ਸਕਦੇ ਹੋ ਸਾਢੇ ਦਸ ਵਜੇ ਦਾ ਟਾਈਮ ਹੋ ਗਿਆ ਵਾ, ਗਰਮੀ ਥੋੜ੍ਹੀ ਜਿਹੀ ਹੋ ਚੁੱਕੀ ਆ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਮਾਤਾ ਵੀ ਦਰਸ਼ਨਾਂ ਦੇ ਲਈ ਆਈ ਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਮਾਤਾਵਾਂ ਆਈਆਂ ਨੇ ਦਰਸ਼ਨਾਂ ਲਈ, ਬਜ਼ੁਰਗਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਇੰਨੀ ਗਰਮੀ 'ਚ ਮੱਥਾ ਟੇਕਣ ਲਈ ਆਈਆਂ, ਪ੍ਰਮਾਤਮਾ ਇਹਨਾਂ ਉੱਤੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖੇ ਜੀ। ਤੁਸੀਂ ਦੇਖ ਸਕਦੇ ਹੋ। ਤੇ ਇੱਕ ਚੀਜ਼ ਤੁਹਾਨੂੰ ਦਿਖਾ ਦਈਏ ਦੋਸਤੋ, ਅੰਬ ਅੰਬਾਂ ਦੇ ਲੱਗੇ ਨੇ ਦਰਖਤ ਤੇ ਤੁਸੀਂ ਦੇਖ ਸਕਦੇ ਹੋ ਲਾਲ ਸੰਧੂਰੀ ਅੰਬ ਲੱਗੇ ਨੇ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਬਾਰਾਂ ਮਹੀਨੇ ਅੰਬ ਲੱਗਦੇ ਆ। ਤੁਸੀਂ ਦੇਖ ਸਕਦੇ ਹੋ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਵੀਡੀਓ ਨਾਲ, ਅੱਗੇ ਵੀਡੀਓ 'ਚ ਬਣੇ ਰਹੋ ਦੋਸਤੋ।
ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਈਏ, ਇੱਥੇ ਬਾਰਾਂ ਮਹੀਨੇ ਅੰਬ ਲੱਗਦੇ ਆ ਜੀ ਆਹ ਦਰਖਤ ਨੂੰ। ਭੋਰਾ ਸਾਹਿਬ ਖੁੱਲਣ ਦਾ ਸਮਾਂ ਸਵੇਰੇ ਸਾਢੇ ਨੌ ਵਜੇ ਤੋਂ ਬਾਰਾਂ ਵਜੇ ਤੱਕ ਆ ਜੀ, ਸ਼ਾਮ ਢਾਈ ਵਜੇ ਤੋਂ ਪੰਜ ਵਜੇ ਤੱਕ ਆ ਭੋਰਾ ਸਾਹਿਬ ਖੁੱਲਣ ਦਾ ਸਮਾਂ। ਤੁਸੀਂ ਦੇਖ ਸਕਦੇ ਹੋ ਇੱਧਰ ਬਾਰਾਂ ਮਹੀਨੇ ਇਸ ਦਰਖਤ ਨੂੰ ਅੰਬ ਲੱਗਦੇ ਆ। ਤੁਸੀਂ ਦੇਖ ਸਕਦੇ ਹੋ ਲਾਲ ਅੰਬ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ। ਇੱਧਰ ਸੰਗਤਾਂ ਦੀ ਸੇਵਾ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸਫਾਈ ਦਾ ਧਿਆਨ ਰੱਖਿਆ ਗਿਆ ਜੀ, ਦਰਖਤਾਂ ਦੀ ਐਨ ਦੇਖਭਾਲ ਦਾ ਕੰਮ ਕਰਦੀਆਂ ਨੇ ਸੰਗਤਾਂ ਤੇ ਦਰਸ਼ਨਾਂ ਲਈ ਆ ਸੰਗਤਾਂ ਆਈਆਂ ਹੋਈਆਂ। ਅੱਗੇ ਵੀਡੀਓ ਨਾਲ ਬਣੇ ਰਹੋ ਦੋਸਤੋ, ਕਰਾਉਂਦੇ ਆ ਤੁਹਾਨੂੰ ਦਰਸ਼ਨ ਆਪਾਂ ਗੁਰਦੁਆਰਾ ਸਾਹਿਬ ਜੀ ਦੇ। ਅੱਗੇ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਆਪਾਂ।
ਮੌਸਮ ਹੀ ਕਰਦਾ ਹੈ ਮਰਮ ਤੇ ਤਦੇ ਹੀ ਤੋਂ ਕੱਚੀ ਅਵਸਥਾ ਦੀ ਨੂੰ ਅਮਲ ਕਰ ਦੇਣ ਵਾਲੀ ਅਵਸਥਾ ਪ੍ਰਾਪਤ ਹੋ ਜਾਂਦੀ। ਬਰਤਨ ਦਾ ਸੁਭਾਅ ਉੱਤੇ ਹੁੰਦਾ ਹੈ, ਧੁੱਪ ਹੈ ਨਿੱਘੀ ਹੈ, ਸਰਦੀ ਹੈ ਠੰਡੀ ਹੈ, ਬਰਫ਼ ਠੰਡੀ ਹੈ, ਅੱਗ ਗਰਮ ਹੈ, ਉਹਦਾ ਸੁਭਾਅ ਭਾਵੇਂ ਨਿੱਘੀ ਹੈ, ਮਾਸ ਵਾਲੀ ਚੀਜ਼ ਅੰਮ੍ਰਿਤ ਅਮਰ ਕਰਨ ਵਾਲੀ ਹੈ। ਕਰਦੇ ਜਦੋਂ ਅੰਮ੍ਰਿਤ ਪ੍ਰਾਪਤ ਹੋਵੇ, ਉਹ ਹੀ ਅੰਮ੍ਰਿਤ ਹੁੰਦੀ ਆਪਣੀ ਕਰਨ ਦੇ ਯੋਗ। ਉਹਦੀ ਮੌਤ ਨੂੰ ਜਿੱਤ ਸਕਦਾ ਹੈ। ਚਾਹੇ ਦਸਵੇਂ ਪਾਤਸ਼ਾਹ ਨੇ ਸਿਰ ਲੈ ਕੇ ਬੜੀ ਚੀਜ਼ ਬੜੀ ਆ ਕਰਦੀ ਹੈ, ਸਿਰ ਲੈ ਕੇ ਫਿਰ ਅੰਮ੍ਰਿਤ ਦੀ ਦਾਤ ਦਿੱਤੀ, ਤੇ ਉਹਨਾਂ ਨੂੰ ਵਚਨ ਕੀਤੇ ਨੇ ਅੰਮ੍ਰਿਤ ਸੰਸਕਾਰ ਗਿਆਨ ਅੰਮ੍ਰਿਤ।
ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ।
ਉਸਦੇ ਕੁਰਬਾਨੀ ਬਹੁਤ ਵੱਡੀ, ਉਸਦੇ ਸ਼ੁਕਰਾਨੇ ਕੀਤੇ, ਇਤਨੀ ਜਲਦੀ ਹੀ ਉਹਨਾਂ ਅੰਮ੍ਰਿਤਾਂ ਦੀ ਪ੍ਰਾਪਤੀ ਹੋਈ। ਉਸ ਤੋਂ ਬਾਅਦ ਅੰਮ੍ਰਿਤ ਸੰਸਕਾਰ, ਫਿਰ ਨਾਮ ਦੀ ਦਾਤ, ਨਾਮ ਅੰਮ੍ਰਿਤ ਹਾਸਲ ਕਰਕੇ ਨਾਮ ਦੀ ਕਮਾਈ ਕਰਨੀ, ਨਾਮ ਦੀ ਕਮਾਈ ਕਰਦੇ ਕਰਦੇ ਮਨ ਦੀ ਸ਼ੁੱਧੀ ਬਾਅਦ ਬ੍ਰਹਮ ਗਿਆਨ ਅੰਮ੍ਰਿਤ ਦੀ ਪ੍ਰਾਪਤੀ ਜਦੋਂ ਹੋ ਜਾਂਦੀ ਹੈ, ਇਹ ਜਿਉਂਦਾ ਹੀ ਅਮਰ ਹੋ ਜਾਂਦਾ ਹੈ, ਮੌਤ ਦੀ ਹੱਦ ਤੋਂ ਪਰੇ ਜਾਂਦਾ, ਮੌਤ ਨੂੰ ਜਿੱਤ ਲੈਂਦਾ ਹੈ। ਫਿਰ ਮੌਤ ਨੂੰ ਚਾਅ ਨਾਲ ਖੁਸ਼ੀ ਸਹਿ ਫਿਰ ਵੀ ਇਹ ਕਹਿ ਸਕਦਾ ਹੈ, ਜਿਹੜੀ ਮੌਤ ਤੋਂ ਡਰੇ ਆਏ, ਸਿਰ ਪਾਸ ਬੈਠਾ ਹੈ। ਇਤਨੇ ਨੂੰ ਆਪ ਜੀ ਦੇ ਕੰਨ ਵਿੱਚ ਇਹ ਇੱਕ ਵੈਰਾਗਮਈ ਸ਼ਬਦ ਦੀ ਆਵਾਜ਼ ਪਈ। ਜਿਹਦੇ ਧਰਤੇ ਦੇ ਹਾਥੀ, ਜਿਹਦੇ ਧਰਤੇ ਹਾਥੀ, ਲੱਦ ਕੇ ਚਲਾਉਣ ਵਾਲੇ ਪਿਆਰਿਓ, ਪਿਆਰਿਓ, ਲੱਦ ਕੇ ਚਲਾਉਣ ਵਾਲੇ।
ਲਓ ਜੀ, ਇੱਧਰ ਪ੍ਰਦੀਪ ਵੀ ਲੱਡੂ ਖਾ ਰਿਹਾ, ਪ੍ਰਸ਼ਾਦ ਮਿਲ ਗਿਆ ਪ੍ਰਦੀਪ ਨੂੰ। ਪਰਮਾਤਮਾ ਇਹਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਥੋੜਾ ਥੋੜਾ ਆਪਾਂ ਵੀ ਛਕ ਲਈਏ। ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ ਕਿੰਨੇ ਪਿਆਰੇ ਜਿਹੇ ਬੂਟੇ ਲੱਗੇ ਆ ਅੰਬਾਂ ਦੇ। ਸੰਗਤਾਂ ਨੇ ਬਹੁਤ ਜ਼ਿਆਦਾ ਦੇਖਭਾਲ ਕਰੀ ਹੋਈ ਆ ਗੁਰਦੁਆਰਾ ਸਾਹਿਬ ਜੀ ਦੀ। ਪ੍ਰਮਾਤਮਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨਾਂ ਲਈ ਆਈਆਂ ਹੋਈਆਂ ਨੇ।
ਆਪ ਜੀਆਂ ਜਾਣ ਬੁੱਝੇ ਸਮਝ ਕੇ ਮਾਫ ਕਰਨਾ, ਅੱਗੇ ਵਾਸਤੇ ਸੁਮੱਤ ਬਖਸ਼ੋ। ਹੇ ਮਿਹਰਬਾਨ ਜੀ, ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਾਠੀ ਸਿੰਘ ਪਾਠ ਕਰਨ ਲਈ, ਜਾਪੀਏ ਸਿੰਘ ਜਾਪ ਕਰਨ ਲਈ, ਸੇਵਾਦਾਰ ਸੇਵਾ ਕਰਨ ਲਈ ਹਾਜ਼ਰ ਹਨ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕਰਨੀ। ਪਾਠੀ ਸਿੰਘਾਂ ਨੂੰ ਸ਼ਬਦ ਬਾਣੀ ਦੇ ਪਾਠ ਜਾਪੀਏ ਸਿੰਘਾਂ ਨੂੰ ਜਾਪ, ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਹੇ ਮਿਹਰਬਾਨ ਜੀ, ਆਪ ਜੀਆਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਨਰਿੰਦਰ ਸਿੰਘ ਵਾਲੀਆ ਸਮੂਹ ਪਰਿਵਾਰ ਵੱਲੋਂ ਪਟਿਆਲੇ ਤੋਂ, ਧੰਨ ਧੰਨ ਸ਼੍ਰੀਮਾਨ sant baba isher singh ਮਹਾਰਾਜ ਜੀਆਂ ਦੀ ਮਿੱਠੀ ਮਿੱਠੀ ਯਾਦ ਵਿੱਚ ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਕੈਪਟਨ ਰਿਤਪਾਲ ਸਿੰਘ ਧਾਲੀਵਾਲ ਸਮੂਹ ਪਰਿਵਾਰ ਵੱਲੋਂ ਸੰਗਰੂਰ ਨਵੀਂ ਦਿੱਲੀ ਤੋਂ ਪਰਿਵਾਰ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਲਈ। ਤੀਸਰਾ ਸ੍ਰੀ ਅਖੰਡ ਪਾਠ ਸਾਹਿਬ ਸਰਦਾਰ ਮਨਜੀਤ ਸਿੰਘ ਤਿਆਗੀ ਦਿੱਲੀ ਤੋਂ, ਧੰਨ ਧੰਨ ਸ਼੍ਰੀਮਾਨ sant baba isher singh ਮਹਾਰਾਜ ਜੀਆਂ ਦੀ ਮਿੱਠੀ ਮਿੱਠੀ ਯਾਦ ਵਿੱਚ ਚੌਥਾ ਸ੍ਰੀ ਅਖੰਡ ਪਾਠ ਸਾਹਿਬ ਬੀਬੀ ਖੁਸ਼ਵੰਤ ਕੌਰ ਗੁਰਦੁਆਰਾ ਰੈਵਿੰਡ ਤੋਂ ਆਤਮਿਕ ਸ਼ਾਂਤੀ ਭਲੇ ਵਾਸਤੇ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕਰਨੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ। ਈਹਾ ਊਹਾ ਸਰਬ ਹੋਵੈ ਦੇ ਭਾਵਾਂ ਅਨੁਸਾਰ ਸਾਰੇ ਹੀ ਸੇਵਕ ਪਰਿਵਾਰਾਂ ਨੇ ਜਿਸ ਜਿਸ ਮਨੋਕਾਮਨਾ ਲੈ ਕਰਕੇ ਆਪ ਜੀਆਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲਿਆ ਹੈ, ਸੋ ਸੋ ਉਹਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਨੇ। ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ ਕਰਨੇ, ਸੁੱਖਾਂ ਦੇ ਪ੍ਰਕਾਸ਼ ਕਰਨੇ, ਕਾਰੋਬਾਰਾਂ ਵਿੱਚ ਵਾਧੇ ਕਰਨੇ। ਕਿਰਪਾ ਕਰਨੀ ਮਹਾਰਾਜ ਜੀ, ਸਾਰੇ ਹੀ ਸੇਵਕਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਦਰ ਆਈ ਸਾਧ ਸੰਗਤ ਦੀ ਹਾਜ਼ਰੀ ਤੇ ਕੋਟ ਭੇਟਾਵਾਂ ਦਰ ਪ੍ਰਵਾਨ ਕਰੋ। ਸਮੂਹ ਸੰਗਤ ਨੂੰ ਆਪਣੇ ਦਿਲੋਂ ਘਰੋਂ ਗੁਰਸਿੱਖੀ ਜੀਵਨ ਦਾ ਨਾਮਦਾਨ, ਸੇਵਾ ਸਿਮਰਨ ਦਾਨ ਬਖਸ਼ੋ ਜੀ ਆਪ ਜੀਆਂ ਦੇ ਹਜ਼ੂਰ। ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਮਹਾਰਾਜ ਜੀ, ਆਪ ਜੀ ਭੋਗ ਲਾਓ। ਲੱਗਿਆ ਭੋਗ ਸਾਧ ਸੰਗਤ ਆਰੰਭ ਕਰਨ ਦੀ ਆਗਿਆ ਬਖਸ਼ੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਮਿੱਠੇ ਪੈਰ ਚਿਤਾਵੇ। ਕਲਾ ਵਾਹਿਗੁਰੂ ਜੀ ਕੀ ਵਰਤੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਵੀਐ ਸੁਣੀਐ ਮਨ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਘਟ ਆਵੈ ਕਪੜਾ ਨਹੀਂ ਮੋਹ ਦਵਾਰ। ਨਾਨਕ ਤੇਰੇ ਜਾਣੀਐ ਸਭ ਆਪੇ ਵਿਚਾਰ। ਆਖਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਸੇਵਿਆ ਤੇ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਵ, ਹੁਕਮ ਬਾਹਰ ਹੁਕਮ ਘਰ ਲੈ ਜਾਏ। ਗੁਰਮੁਖ ਮਾਲਮ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਮੰਤਰ ਗੁਰ ਗੋਰਖ ਪਰਮਾ ਗੁਰ ਪਾਰਵਤੀ ਮਾਈ। ਜੇ ਕੋ ਜਾਣਾ ਤਾ ਜਾਈ, ਰਹਿਣ ਕਥਨ ਨਾ ਜਾਈ। ਗੁਰ ਆਪੇ ਬੁਝਾਈ, ਸਭਨਾ ਜੀਆ ਕਾ ਆਧਾਰ ਸੋ ਮੈਂ ਸੁਖ ਲਾਈ। ਨਾਨਕ ਭਲੇ ਨਾਨਕ ਗੁਣ ਗੁਣ ਵੇਦ ਆਖਿਆ ਹੋਏ।
ਹਾਂਜੀ ਦੋਸਤੋ, ਇੱਧਰਲੇ ਪਾਸੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਆਪਾਂ ਲੰਗਰ ਹਾਲ ਦੇ ਵਿੱਚ। ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਆ, ਗੁਰੂ ਨਾਨਕ ਲੰਗਰ ਹਾਲ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਲਈ ਪਹੁੰਚੀਆਂ ਤੇ ਬਾਟੀ ਗਲਾਸ ਆਪਾਂ ਲਈਏ ਤੇ ਅੰਦਰ ਜਾ ਕੇ ਲੰਗਰ ਛਕੀਏ। ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਹੀ ਪਿਆਰੇ ਬੂਟੇ ਲਗਾਏ ਗਏ ਆ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਦੇਖ ਦੇਖ ਦਾ ਧਿਆਨ ਰੱਖਿਆ ਗਿਆ ਤੇ ਬਹੁਤ ਹੀ ਪਿਆਰੇ ਪਿਆਰੇ ਬੂਟੇ ਲਗਾਏ ਗਏ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਦੇਖ ਸਕਦੇ ਹੋ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ ਗੁਰਦੁਆਰਾ rada sahib ਜੀ ਦੇ, ਤੇ ਨਾਲ ਦੀ ਨਾਲ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਨਾਲ ਦੀ ਨਾਲ ਆਪਾਂ ਦਰਸ਼ਨ ਕਰਵਾਉਂਦੇ ਰਵਾਂਗੇ ਜੀ। ਆਪਣੇ ਬਲੌਗ ਰੈਗੂਲਰ ਇਦਾਂ ਹੀ ਆਉਂਦੇ ਰਹਿਣਗੇ ਹੁਣ ਦੋਸਤੋ। ਤੇ ਨਾਲ ਦੀ ਨਾਲ ਇੱਕ ਤੁਹਾਨੂੰ ਆਪਾਂ ਦੱਸ ਦਈਏ ਕਿ ਰਾਜਾ ਸਾਹਿਬ ਜੀ ਦੀ ਬਰਸੀ ਵੀ ਸ਼ੁਰੂ ਹੋਣ ਵਾਲੀ ਆ ਤੇ ਆਪਾਂ ਉੱਥੇ ਵੀ ਜਾਣਾ ਵਾ। ਨਾਲ ਦੀ ਨਾਲ ਡੇਲੀ ਆਪਣੇ ਬਲੌਗ ਆਉਣਗੇ ਉੱਥੇ ਦੇ। ਸੰਗਤਾਂ ਦੇਖੋ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ। ਦਰਸ਼ਨ ਕਰਵਾਏ ਜੀ ਗੁਰਦੁਆਰਾ rada sahib ਜੀ, ਕਰਮਸਰ ਸਾਹਿਬ ਜੀ ਦੇ। ਤੇ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ ਜੀ ਤੇ ਭੁੱਟੇ ਕਬੱਡੀ ਦੇ ਇੱਧਰ ਵਿੱਚ ਪੂਰੀਆਂ ਰੌਣਕਾਂ ਲੱਗ ਚੁੱਕੀਆਂ ਨੇ ਦੋਸਤੋ। ਬਾਬਾ ਜੀ ਦੀ ਬਰਸੀ ਦੋ ਤਿੰਨ ਦਿਨਾਂ ਤੱਕ ਸ਼ੁਰੂ ਹੋਣ ਵਾਲੀ ਹੈ। ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਦਰਸ਼ਨਾਂ ਦੇ ਲਈ ਪਹੁੰਚੋ ਤੇ ਆਪਣਾ ਜੀਵਨ ਸਫਲਾ ਕਰੋ। ਤੇ ਇੱਕ ਗੱਲ ਆਪਾਂ ਤੁਹਾਨੂੰ ਦੱਸ ਦਈਏ ਦੋਸਤੋ ਕਿ ਰਾਜਾ ਸਾਹਿਬ ਜੀ ਦੀ ਬਰਸੀ ਵੀ ਅਸੀਂ ਤੁਹਾਨੂੰ ਨਾਲ ਦੀ ਨਾਲ ਲਾਈਵ ਦਿਖਾਵਾਂਗੇ ਜੀ। ਨਵੇਂ ਸ਼ਹਿਰ ਵੱਲ ਪੈਂਦੀ ਹੈ ਰਾਜਾ ਸਾਹਿਬ ਜੀ ਦੀ, ਝਿੰਗੜਾਂ ਵੱਲ ਤੇ ਦੇ ਵਿੱਚ ਪੈਂਦਾ ਹੈ ਰਸੋ ਖਾਨਾ ਰਾਜਾ ਸਾਹਿਬ ਜੀ ਦਾ, ਉੱਧਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੰਗਤੋ, ਵੀਡੀਓ ਨੂੰ ਪਿਆਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰੀਆਂ ਭੈਣ ਭਰਾਵਾਂ ਨੂੰ ਬੇਨਤੀ ਆ ਜੀ। ਤੇ ਇੱਕੀ, ਬਾਈ, ਤੇਈ ਨੂੰ ਰਾਜਾ ਸਾਹਿਬ ਦੀ ਬਰਸੀ ਆ, ਉੱਥੇ ਵੀ ਅਸੀਂ ਜਾਵਾਂਗੇ। ਨਾਲ ਦੀ ਨਾਲ ਸਾਡੀਆਂ ਫੁੱਲ ਬਲੌਗ ਆਉਣਗੇ YouTube channel ਤੇ Bunty Punjabi vlog and travel. ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਤੁਹਾਨੂੰ ਦੋਸਤੋ ਆਪਾਂ ਦਰਸ਼ਨ ਕਰਵਾਏ ਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ। ਇੱਧਰਲੇ ਪਾਸੇ ਤੁਸੀਂ ਸੰਗਤੋਂ ਦੇਖ ਸਕਦੇ ਹੋ ਸਕੂਟਰ ਮੋਟਰਸਾਈਕਲ ਸਟੈਂਡ ਆ ਜੀ, ਤੇ ਸੰਗਤਾਂ ਸਾਰੀਆਂ ਉੱਪਰ ਉਤਰ ਕੇ ਇੱਥੋਂ ਜਾ ਰਹੀਆਂ ਨੇ ਤੇ ਸਕੂਟਰ ਮੋਟਰਸਾਈਕਲ ਸਟੈਂਡ ਬਣਿਆ ਹੋਇਆ, ਸੰਗਤਾਂ ਸੇਵਾ ਕਰ ਰਹੀਆਂ ਨੇ। ਪਰਮਾਤਮਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਬਾਈ ਆਏ ਆ ਮੱਥਾ ਟੇਕਣ ਲਈ, ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ। ਨਾਲ ਦੀ ਨਾਲ ਸੰਗਤਾਂ ਆ ਰਹੀਆਂ ਨੇ ਤੇ ਦਰਸ਼ਨ ਕਰਨ ਲਈ। ਬਾਬਾ ਜੀ ਦੀ ਬਰਸੀ ਸਟਾਰਟ ਹੋਣ ਵਾਲੀ ਹੈ ਇੱਕ ਦੋ ਦਿਨਾਂ ਵਿੱਚ। ਸੰਗਤਾਂ ਦਾ ਇਕੱਠ ਪੈਣਾ ਸ਼ੁਰੂ ਹੋ ਚੁੱਕਿਆ ਇਸ ਜਗ੍ਹਾ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਮੇਨ ਰੋਡ ਦੇ ਉੱਪਰ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਸੰਗਤੋਂ ਜ਼ਰੂਰ ਪਹੁੰਚੋ। ਹਾਂਜੀ ਦੋਸਤੋ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਰੌਣਕ ਲੱਗਣੀ ਸ਼ੁਰੂ ਹੋ ਗਈ ਆ ਦੁਕਾਨਾਂ ਦੇ ਉੱਪਰ। ਤੁਸੀਂ ਦੇਖ ਸਕਦੇ ਸੰਗਤਾਂ ਵੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਬਾਬਾ ਜੀ ਦੀ ਬਰਸੀ ਦੋ ਤਿੰਨ ਦਿਨਾਂ ਤੱਕ ਸਟਾਰਟ ਆ ਤੇ ਸੰਗਤਾਂ ਆ ਰਹੀਆਂ ਨੇ ਤੇ ਦਰਸ਼ਨ ਕਰਨ ਲਈ ਜ਼ਰੂਰ ਆਓ rada sahib ਜੀ, ਕਰਮਸਰ rada sahib. ਇੱਧਰ ਦੇਖ ਸਕਦੇ ਹੋ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ।
ਸੰਗਤੋ, ਤੁਸੀਂ ਦੇਖ ਸਕਦੇ ਹੋ ਹੁਣ ਪੁਲ ਦੀ ਵੀ ਤਿਆਰੀ ਚੱਲ ਰਹੀ ਆ, ਨਾਲ ਨਾਲ ਪੁਲ ਬਣ ਰਿਹਾ ਜੀ। ਤੇ ਆਹ ਸੀਗਾ ਜਿਹੜਾ ਪੁਰਾਣਾ ਪੁਲ, ਤੇ ਇਹਦੀ ਹੋ ਗਈ ਮਨਿਆਦ ਥੋੜੀ ਜਿਹੀ ਖਤਮ, ਤੇ ਨਵੇਂ ਪੁਲ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਸੰਗਤੋ, ਲੜੀਆਂ ਦਾ ਵੀ ਕੰਮ ਨਾਲ ਨਾਲ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਰੋਡ ਤੇ।